ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਮੈਂ ਅਰਦਾਸ ਕਰਦੀ ਹਾਂ ਵੀ ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਹੈ ਨਾ। ਤੇ ਲਓ ਜੀ, ਹੋਰ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਮੇਰੇ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਜਿਨ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਾਕੀ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀਆਂ ਭਾਰੀਆਂ ਸਲਵਾਰਾਂ ਆ, ਉਹਨਾਂ ਦੇ ਵਾਲ ਆਪਾਂ ਕਿੱਦਾਂ ਘਟਾ ਸਕਦੇ ਹਾਂ, ਹਨਾ। ਕਿਉਂ ਉਹਨਾਂ ਨੂੰ ਆਪਾਂ ਜੇ ਤਾਂ ਤੁਹਾਡੇ ਕੋਲ ਸਲਵਾਰ ਹੈਗੀ ਆ ਛੋਟੀ ਸਾਵੀਂ ਆ ਤੇ ਪੂਰੀ ਆ, ਫਿਰ ਤਾਂ ਤੁਹਾਨੂੰ ਉਧੇੜਨਾ ਪੈਣਾ ਹੈ। ਜੇ ਤੁਹਾਡੇ ਕੋਲ ਸਲਵਾਰ ਇੰਚ ਦੋ ਇੰਚ ਵੱਡੀ ਆ ਨਾ, ਤੇ ਕਿਉਂ ਪਹਿਲੀਆਂ ਸਲਵਾਰਾਂ ਖੁੱਲੀਆਂ ਬਹੁਤ ਆ, ਉਹਦੇ ਵਾਲ ਆਪਾਂ ਉਧੇੜ ਕੇ ਘਟਾ ਹੋਣੇ ਆ, ਤਾਂ ਉਹਨੂੰ ਆਪਾਂ ਹਲਕੀ ਉਧੇੜ ਕੇ ਕਰ ਸਕਦੇ ਹਾਂ, ਦੂਜੀ ਤਰ੍ਹਾਂ ਨਹੀਂ। ਤੇ ਮੈਂ ਬੈਲਟ ਆ ਦੇਖੋ ਲਾ ਲਈ ਆ। ਤੇ ਹੁਣ ਆਪਾਂ ਸਲਵਾਰ ਦੀ ਜਿੰਨੀ ਆਪਾਂ ਲੰਬਾਈ ਲੈਣੀ ਆ, ਉਨੀ ਆਪਾਂ ਸਲਵਾਰ ਦੀ ਲੰਬਾਈ ਲੈ ਲਈ ਆ, ਉਹਦੇ ਆਪਾਂ ਨਿਸ਼ਾਨ ਲਾਤਾ। ਤੇ ਇਧਰੋਂ ਜਿਹੜੀ ਆਪਣੀ ਮੇਰੀ ਆਸਣ ਦੀ ਸੀਣ ਆ, ਹਨਾ, ਇਹ ਵੱਡਾ ਬਹੁਤ ਆ ਮੇਰਾ, ਆਹ ਦੇਖੋ, ਇਹ ਤਾਂ ਬਹੁਤ ਵੱਡਾ ਆ। ਆਹ ਪੈਂਤੀ ਇੰਚ ਆਪਾਂ ਨੂੰ ਚਾਹੀਦਾ, ਪੈਂਤੀ ਤੋਂ ਵੀ ਘੱਟੇ, ਹਨਾ। ਤੇ ਬਾਕੀ ਆਪਾਂ ਫਿਰ ਸੀਣ ਚ ਦਿੰਨੇ ਆ। ਦੇਖੋ ਕਿੰਨਾ ਇਹ, ਸੌਰੀ ਤੀਹ ਚਾਹੀਦਾ ਆਪਾਂ ਨੂੰ, ਜਾਂ ਇਕੱਤੀ ਰੱਖ ਲੈਂਦੇ ਆਪਾਂ, ਸੀਣ ਚ ਵੀ ਆ ਜਾਣਾ। ਇੱਕ ਇੰਚ ਤੀਹ ਚਾਹੀਦਾ ਹੈ, ਇਕੱਤੀ ਰੱਖ। ਆ ਬੱਤੀ ਤੇ ਨਿਸ਼ਾਨੀ ਹੈ ਮੇਰੀ, ਆਹ ਦੇਖੋ, ਆਹ ਆਹ ਬੱਤੀ ਤੇ ਨਿਸ਼ਾਨੀ ਹੈ। ਤੇ ਬਾਕੀ ਹੁਣ ਆਪਾਂ ਦੇਖ ਲਾ ਵੀ ਕਿੰਨਾ ਆਸਣ ਆਪਣਾ ਫੇਰ ਵਾਧੂ ਆ। ਸੋਲਾਂ ਇੰਚ ਆਸਣ ਮੇਰਾ ਹੋਰ ਵੱਧ ਆ, ਉਹ ਮੈਂ ਕੱਟ ਕਟਾਈਏ ਤਾਂ ਕਰਨਾ ਵੀ ਫਿਰ ਭਾਰਾ ਬਹੁਤ ਆ, ਹਨਾ। ਤੇ ਆਪਾਂ ਆ ਬੱਤੀ ਤੇ ਆਪਾਂ ਆਹ ਨਿਸ਼ਾਨੀ ਲਾ ਲਈ ਆ, ਤੇ ਉਹ ਹੈਗੀ ਆ ਚੌਂਤੀ, ਤੇ ਉਹ ਥੋੜ੍ਹੀ ਜਿਹੀ ਚਲੋ ਜ਼ਿਆਦੇ ਆ ਤਾਂ ਉਹ ਫਿਰ ਦੇਖਾਂਗੇ, ਹਨਾ। ਅੱਬਲ ਤਾਂ ਉਹ ਕੱਟਣਾ ਹੀ ਇੰਨਾ ਆਪਾਂ। ਤੇ ਆਹ ਹੁਣ ਆਪਾਂ ਸਲਵਾਰ ਨੂੰ ਆਪਾਂ ਲੰਬਾਈ ਮਿਣ ਲੈਣੀ ਆ, ਜਿੰਨੀ ਆਪਾਂ ਨੂੰ ਲੰਬਾਈ ਚਾਹੀਦੀ ਆ। ਜੇ ਤਾਂ ਸਲਵਾਰ ਤੁਹਾਡੀ ਪੂਰੀ ਆ, ਫਿਰ ਤਾਂ ਤੁਹਾਨੂੰ ਉਧੇੜਨੀ ਪੈਣੀ ਆ ਬੈਲਟ ਉਹਦੀ। ਜੇ ਸਲਵਾਰ ਤੁਹਾਡੀ ਵੱਡੀ ਆ ਤਾਂ ਫਿਰ ਤੁਹਾਨੂੰ ਬੈਲਟ ਨਹੀਂ ਉਧੇੜਨੀ ਪੈਣੀ ਹੈਗੀ, ਫਿਰ ਤੁਸੀਂ ਕੱਟ ਕਟਾਈਆ ਕਰ ਸਕਦੇ। ਮੈਂ ਕੱਟੀ ਆ, ਹਨਾ। ਆਹ ਦੇਖੋ, ਆਪਣੀ ਸਲਵਾਰ ਦੀ ਲੰਬਾਈ ਐਨ ਪੂਰੀ ਆ, ਉਹ ਮਾੜਾ ਜਿਹਾ ਵੱਧ ਆ ਤਾਂ ਉਹ ਆਪਾਂ ਕੱਟਦੇ ਆ। ਤੇ ਇੱਧਰੋਂ ਵੀ ਆਪਾਂ ਇੱਦਾਂ ਹੀ ਕਰਨਾ ਆ। ਤੇ ਆਹ ਆਪਾਂ ਬੱਤੀ ਦੇ ਸੌਰੀ ਬੱਤੀ ਤੇ ਨਿਸ਼ਾਨੀ ਲਾਈ ਹੋ ਆ। ਇੱਥੋਂ ਆਪਾਂ ਜਿੰਨਾ ਆਸਣ ਰੱਖਣਾ ਉਨਾ ਆਸਣ ਲੈਣਾ।
ਦਸ ਇੰਚ ਆਪਾਂ ਆਸਣ ਲੈ ਲਿਆ ਆ, ਦਸ ਕਿਉਂ ਚਾਰ ਇੰਚ ਆਪਣਾ ਬੈਲਟ ਦਾ ਹੈਗਾ ਤੇ ਦਸ ਇੰਚ ਆਪਾਂ ਆਸਣ ਲੈ ਲਿਆ ਆ। ਤੇ ਬਾਕੀ ਹੁਣ ਆਪਾਂ ਉਹ ਆਸਣ ਤੋਂ ਆਪਣੀ ਹੈ ਨਾ ਜਿਹੜੀ ਆਪਣੀ ਮੋਹਰੀ ਆ, ਆਪਾਂ ਮੋਹਰੀ ਤੇ ਇਦਾਂ ਨੇ, ਮੋਹਰੀ ਆਪਣੀ ਪੂਰੀ ਆ, ਮੋਹਰੀ ਦੇ ਨਾਲ ਇਦਾਂ ਆਪਾਂ ਰੱਖ ਕੇ ਤਾਂ ਬਾਕੀ ਜਿਹੜੇ ਆਪਣਾ ਸਲਵਾਰ ਦਾ ਕੱਪੜਾ ਨਿਕਲਦਾ ਆ ਉਹ ਆਪਾਂ ਇਦਾਂ ਕੱਢਣਾ ਆ। ਇੱਥੋਂ ਆਪਾਂ ਸੀਣ ਲਾਉਣੀ ਆ, ਦੇਖੋ ਹਨਾ। ਆ ਦੇ ਆ ਆਪਾਂ ਕੱਪੜਾ ਕੱਢਣਾ ਇਦਾਂ, ਕਿਉਂ ਮੋਹਰੀ ਆਪਣੀ ਪੂਰੀ ਆ, ਮੋਹਰੀ ਨਹੀਂ ਆਪਾਂ ਛੇੜਨੀ ਹੈਗੀ, ਮੋਹਰੀ ਤਾਂ ਸੀਣ ਨਹੀਂ ਲਾਉਣੀ ਹੈਗੀ, ਉੱਦਾਂ ਸੀਣ ਲਾ ਦੇਵਾਂਗੇ। ਕਿਉਂ ਇਦਾਂ ਤਿਰਛੀ ਕਰਕੇ ਉੱਦਾਂ ਆਪਣੀ ਮੋਹਰੀ ਆ ਦੇਖੋ ਪੂਰੀ ਆ ਸਾਰੀ ਦੀ ਸਾਰੀ। ਆਹ ਦੇਖੋ ਹੁਣ ਆ ਜਿਹੜਾ ਇੰਨਾ ਕੱਪੜਾ ਵਾਧਾ ਆ, ਆਹ ਵਾਧਾ, ਇਹ ਸਾਰਾ ਹੀ ਆਪਾਂ ਨੂੰ ਕੱਟ ਕਟਾਈਆ ਕਰਨਾ ਪੈਣਾ। ਫਿਰ ਆਪਾਂ ਇਹਦਾ ਉਧਰ ਦੇਖਦੇ ਆ। ਆਹ ਵੇਖੋ ਕਿੰਨਾ ਕੱਪੜਾ ਆਸਣ ਦਾ ਵਾਧਾ। ਕੁੰਦੇ ਆਪਣੇ ਛੱਬੀ ਆ, ਆਵੇ ਛੱਬੀ ਆ ਕੁੰਦੇ ਆਪਣੇ। ਤੇ ਹੁਣ ਆਪਾਂ ਇਹਦੀ ਆ ਮੋਹਰੀ ਵਾਲੀ ਕਾਟ ਪਾਉਣੀ ਆ।
ਇਹ ਆਪਾਂ ਦੇਖੋ ਆਸਣ ਰੱਖਿਆ ਦਸ ਇੰਚ, ਦਸ ਇੰਚ ਆਸਣ ਰੱਖ ਕੇ ਇੱਥੇ ਮੋਰ ਆਹ ਤੋਂ ਆਉਂਦੀ ਆ ਸੀਣ ਮੇਰੀ, ਹਨਾ। ਇਹ ਇੱਥੋਂ ਆਪਾਂ ਹਨਾ ਕੱਟਣੀ ਆ ਤੇ ਆਹ ਆਪਣੀ ਮੋਹਰੀ ਆ ਗਈ ਆ। ਇੱਥੇ ਤੱਕ ਆਪਾਂ ਇਹਦੀ ਸੀਣ ਏਦਾਂ ਕੱਟ ਦੇਣੀ ਆ। ਆਪਾਂ ਆਸਣ ਪੂਰਾ ਦਸ ਇੰਚ ਰੱਖਿਆ ਤੇ ਚਾਰ ਇੰਚ ਆਪਣੀ ਆਹ ਆ ਜਾਣੀ ਆ, ਬੈਲਟ ਆ ਜਾਣੀ ਆ। ਬੈਲਟ ਆਪਾਂ ਇੱਦਾਂ ਬਣਾਈਓ, ਇੱਦਾਂ ਹੀ ਆਪਾਂ ਬੈਲਟ ਜੋੜ ਦੇਣੀ ਆ। ਆਹ ਦੇ ਮੋਹਰੀ ਆਪਣੀ ਇੰਨੀ ਆ ਤੇ ਮੋਹਰੀ ਆਪਣੀ ਥੱਲਿਓਂ ਆਪਾਂ ਤਿਰਛੀ ਕੀਤੀ, ਆਪਾਂ ਇੱਦਾਂ ਸਿੱਧੀ ਕਾਟ ਇੱਦਾਂ ਪਾ ਦੇਣੀ ਆ। ਆਹ ਦੇਖੋ ਕਿੰਨਾ ਕੱਪੜਾ ਨਿਕਲਦਾ ਆ। ਪਹਿਲੀਆਂ ਸਲਵਾਰਾਂ ਜਿਹੜੀਆਂ ਭਾਰੀਆਂ ਹੁੰਦੀਆਂ ਆ, ਉਹਨਾਂ 'ਚ ਕੱਪੜਾ ਬਹੁਤ ਹੁੰਦਾ ਆ। ਹਜੇ ਵੀ ਵਾਧੂ ਆ ਕੱਪੜਾ ਆਪਾਂ ਕੋਲ। ਇਹ ਇਸ ਤਰ੍ਹਾਂ ਆਪਾਂ ਭਾਰੀਆਂ ਸਲਵਾਰਾਂ ਜਿਹੜੀਆਂ ਪਹਿਲੀਆਂ, ਉਹਨਾਂ ਦੇ ਵਾਲ ਆਪਾਂ ਇਸ ਤਰ੍ਹਾਂ ਘਟਾ ਸਕਦੇ ਹਾਂ, ਹੋਰ ਕਿਸੇ ਤਰ੍ਹਾਂ ਨਹੀਂ ਘਟਣੀ, ਕਿਉਂ ਇਹ ਆਪਾਂ ਨੂੰ ਢੇੜ ਪਧੇੜ ਕਰਨਾ ਪੈਣਾ। ਹਜੇ ਵੀ ਸਲਵਾਰ ਮੇਰੀ ਵੱਡੀ ਆ, ਪੰਦਰਾਂ ਇੰਚ ਆਸਣ ਮੈਂ ਕੱਢਿਆ ਇਹਦਾ, ਆਸਣ ਵੱਲੋਂ ਕੱਪੜਾ ਪੰਦਰਾਂ ਇੰਚ ਕੱਢਿਆ। ਹਜੇ ਵੀ ਸਲਵਾਰ ਕਹੀਏ ਜੀ ਵੱਡੀ ਆ, ਪੂਰੀ ਫੁੱਲ ਆ। ਕਿਉਂ ਨਾ ਤਾਂ ਖੁੱਲੀ ਬਾਹਲੀ ਪੈਂਦੀ ਆ, ਘਰ ਤਾਂ ਬਿਲਕੁਲ ਹੀ ਨਹੀਂ ਕੱਪੜਾ ਖੁੱਲਾ ਬਾਹਲਾ ਪੈਂਦਾ ਹੈਗਾ।
ਥੋੜੀ ਜਿਹੀ ਆਪਾਂ ਇੰਚ ਕੁ ਹੋਰ ਘਟਾਤੀ, ਕਿਉਂ ਫਿਰ ਜ਼ਿਆਦਾ ਭਾਰੀ ਆ ਸਲਵਾਰ, ਜਾਂ ਘਟਾਉਣੀ ਆ ਫਿਰ ਹੁਣ ਘਟਾ ਦਿੰਨੇ ਆ ਹਨਾ। ਆਪਾਂ ਦਸ ਇੰਚ ਆਸਣ ਰੱਖਣਾ। ਤਾਂ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।